मांगी आज वे जो है वो मुकदस त्यौहार है जो रमजान और मुबारक का जो फर्ज रोजे हमने रखे और वो पूरे हुए उसकी खुशी में आज ईद का त्यौहार मनाया गया है और मैं अपनी तरफ से तमाम जो है पूरे पंजाब के और पूरे मुल्क के लोगों को अपनी तरफ से ईद की जो है बहुत बहुत मुबारकबाद देता हूं और हिंदू मुस्लिम सिख ईसाई हमने सब ने मिलकर जो है ये त्यौहार मनाया और हमारे मीडिया के भी जो साथी आए उनको भी ईद की बहुत बहुत मुबारकबाद देता हूं आज हमने ईद की नमाज़ अदा की और अपने मुल्क की खुशहाली और तरक्की भाईचारे के लिए आज हमने दुआएँ की और ख़ासतौर से पंजाब जो है खुशहाल रहे और प्यार मोहब्बत जो है बरकरार रहे आज ईदालफ़ित शुभ दिहाड़ा है ਜਿਹੜੇ ਕੇ ਰੋਜ਼ੇ ਰੱਖ ਕੇ ਰੋਜ਼ੇ ਤੋਂ ਸਬਤ ਹੁੰਦੇ ਨੇ ਤੇ ਜੋ দান ਕੀਤਾ ਹੁੰਦਾ ਜੋ ਫਿੱਤਰ ਕੀਤਾ ਹੁੰਦਾ ਉਹਨੂੰ ਖੁਸ਼ੀ ਮਨਾਉਣ ਚਾਹੀਦਾ ਈਦ ਦਾ ਦਿਨ ਹੈ ਸੋ ਮੈਂ ਸਭ ਅੰਮ੍ਰਿਤਸਰ ਨਿਵਾਸੀਆਂ ਨੂੰ ਮੈਂ ਸਭ ਆਪਣੇ ਮੁਸਲਮ ਵੀਰਾਂ ਨੂੰ ਪੂਰੀ ਦੁਨੀਆ ਦੇ ਵਸਦੇ ਵੀਰਾਂ ਨੂੰ ਮੈਂ ਬਹੁਤ-ਬਹੁਤ ਵਧਾਈ ਦੇਣਾ ਈਦੀ ਅਸੀਂ ਅੱਜ ਤੇ ਖੜੇ ਆ ਜਮਾ ਮਸਜਿਦ ਅੰਮ੍ਰਿਤਸਰ ਖੜੇ ਆ ਔਰ ਬਹੁਤ ਇੱਥੇ ਸੰਗਤ ਆਈ ਸੀਗੀ ਬਹੁਤ سارے ਮੁਸਲਮ ਵੀਰ ਆਏ ਸੀਗੇ ਸੋ ਨਮਾਜ਼ ਅਦਾ ਕਰਕੇ ਸਭ ਚਲੇਗੇ ਨੇ ਆਪਣੇ ਆਪਣੇ ਕੰਮ ਤੇ ਅਸੀਂ ਹੁਣ ਮੌਲਵੀ ਜੀ ਨਾਲ ਖੜੇ ਆ ਇਮਾਮ ਜੀ ਨਾਲ ਖੜੇ ਆ ਇੱਥੇ ਔਰ ਬੜੀ ਖੁਸ਼ੀ ਹੋਈ ਹੈ ਅਮੈਂ ਦੁਬਾਰਾ ਸਭ ਵੀਰਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਇਹਦੇ ਸ਼ੁਭ ਦਿਹਾੜੇ ਦੀ ਮੇਰਾ ਨਾਮ ਮੁਹੰਮਦ ਯੂਸਫ ਮਲਿਕਾ ਜੀ ਪੰਜਾਬ ਹਜ ਜਮੇਟੀ ਮੈਂਬਰ ਅਸੀਂ ਧੰਨਵਾਦ ਕਰਦੇ ਆ ਜਿੰਨੇ ਵੀ ਸਾਡਾ ਸਿੱਖ ਭਾਈਚਾਰਾ Hindu ਭਾਈਚਾਰਾ ਹੋਰ ਵੀ ਪੋਲੀਟਿਕਲ ਪਾਰਟੀਆਂ ਜਿਹੜੀਆਂ ਇੱਥੇ ਆਈਆਂ ਨੇ ਸਾਰਿਆਂ ਦਾ ਬਹੁਤ ਬਹੁਤ ਦਿਲ ਦੀ ਗਹਿਰਾਈਆਂ ਤੋਂ ਲੱਖ ਲੱਖ ਧੰਨਵਾਦ ਕਰਦੇ ਆ ਕਿ ਅੱਜ ਜਿਹੜੇ ਸਾਡੇ ਤਿਹਾੜੀ ਦੇ ਵਿੱਚ ਆ ਕੇ ਸ਼ਾਮਿਲ ਹੋਏ ਨੇ ਔਰ مذہب ਨਹੀਂ ਸਿਖਾਤਾ ਆਪਸ ਵਿੱਚ ਵੈਰ ਰੱਖਣਾ ਇਹ ਸਾਰਾ ਹੀ ਜਿਹੜਾ ਵਾ ਸਾਡੇ ਪੈਗੰਬਰ ਹਜਰਤ ਸੱਲੱਲਾਹੁ ਅਲੀ ਵਸੱਲਮ ਜੀ ਦਾ ਪੈਗਾਮ ਜੋ ਹੈ ਉਹ ਹਜ਼ਾਰਾਂ ਸਾਲਾਂ ਤੋਂ ਜਿਹੜਾ ਚੱਲਦਾ ਆ ਰਿਹਾ ਹੈ ਅੱਜ ਵੀ ਉਹ ਪਰੰਪਰਾ ਨੂੰ ਦੇਖਦੇ ਆ ਬੜਾ ਖੁਸ਼ੀਆਂ ਭਰਿਆ ਮਾਹੌਲ ਹੈ ਸਾਰੇ ਆਪਣੇ ਗਿਲੇ ਸ਼ਿਕਵੇ ਦੂਰ ਕਰਕੇ ਇੱਥੇ ਪਿਆਰ ਮੁਹੱਬਤ ਨਾਲ ਜਿਹੜਾ ਉਹ ਤਿਹਾੜੀ ਸਾਂਝਾ ਕਰ ਰਹੇ ਨੇ ਇੱਕ ਮਹੀਨੇ ਦੇ ਰੋਜ਼ੇ ਰੱਖ ਕੇ ਈਦ ਦੀ ਮੁਸ਼ਕਲ ਜਿਹੜੀ ਚਾਨ ਤੋਂ ਨਜ਼ਰ ਆਂਦੀ ਹੈ ਉਹ ਈਦ ਦਾ ਦਿਹਾੜ ਸਾਂਝਾ ਕਰ ਰਹੇ ਨੇ ਮਨਾ ਰਹੇ ਨੇ ਕੀ ਦੁਆਵਾਂ ਮੰਗੀਆਂ ਗਿਆ ਜੀ ਅੱਜ ਅੱਜ ਸਾਡੇ ਮੁਲਕ ਇੰਡੀਆ ਵਾਸਤੇ ਹੋਰ ਫਲਸਤੀਨ ਵਾਸਤੇ ਜਿਹੜਾ ਉੱਥੇ ਬਹੁਤ ਮਾਮਲਾ ਖਰਾਬ ਹੈ ਜ਼ੁਲਮ ਹੋ ਰਿਹਾ ਹੈ ਫਲਸਤੀਨ ਵਾਸਤੇ ਔਰ ਪੰਜਾਬ ਦੇ ਵੀ ਜੀ ਸਾਡੀ ਜਿਹੜੀ ਅਮਨ ਸ਼ਾਂਤੀ ਵਾਸਤੇ ਸਾਰੇ ਹੀ ਮੁਲਕ ਵਾਸਤੇ ਸਾਡੇ ਦੁਆਵਾਂ ਕੀ ਜੀ